ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਕਿ ਕਿ ਰਾਤ ਨੂੰ ਕਿਸੇ ਦੇ ਘਰੇ ਚੋਰ ਆ ਜਾਂਦੇ ਆ। ਸਾਰਾ ਪਰਿਵਾਰ ਸੁੱਤਾ ਪਿਆ ਹੁੰਦਾ ਤੇ ਛੋਟੀ ਕੁੜੀ ਹੁੰਦੀ ਆ ਜਿਹੜੀ, ਉਹਨੂੰ ਜਾਗ ਆ ਜਾਂਦੀ। ਜਦੋਂ ਉਹਨੂੰ ਜਾਗ ਆ ਜਾਂਦੀ ਤੇ ਉਹ ਕਹਿੰਦੀ ਵੀ ਜੇ ਮੈਂ ਉੱਠਦੀ ਹਾਂ ਤਾਂ ਮੈਨੂੰ ਮਾਰ ਦੇਣਗੇ, ਜੇ ਮੈਂ ਬੋਲਦੀ ਹਾਂ ਤਾਂ ਵੀ ਬੁਰਾ ਹਾਲ ਹੋਊਗਾ ਮੇਰਾ, ਤੇ ਮੈਂ ਕੀ ਕਰਾਂ, ਕਿਵੇਂ ਉਹਨਾਂ ਨੂੰ ਦੱਸਾਂ ਵੀ ਆਪਣੇ ਘਰੇ ਚੋਰ ਹੈ। ਉਹ ਮਨ ਹੀ ਮਨ ਵਿੱਚ ਸੋਚਦੀ ਆ ਪਈ, ਓਨੇ ਚਿਰ 'ਚ ਚੋਰ ਚੋਰੀ ਕਰੀ ਜਾਂਦੇ ਹੁੰਦੇ ਆ। ਉਹ ਮਨ 'ਚ ਸੋਚਦੀ ਆ, ਮੈਂ ਕੀ ਕਰਾਂ, ਉੱਠ ਨਹੀਂ ਸਕਦੀ ਹੁੰਦੀ, ਅੱਖਾਂ ਮੀਚ ਕੇ ਪਈ ਹੁੰਦੀ ਆ ਤੇ ਮਨ ਦੇ ਵਿੱਚ ਸੋਚਦੀ ਆ ਵੀ ਮੈਂ ਨਾ ਆਏਂ ਨਾ ਕਵਾਂ। ਉਹਨੇ ਇੱਕ ਸਕੀਮ ਸੋਚੀ। ਉਹ ਕਹਿੰਦੀ ਵੀ ਬੜਾਉਣ ਲੱਗ ਜਾਂਦੀ ਆ ਮੈਂ ਉੱਚੀ ਉੱਚੀ, ਤੇ ਵੀ ਉਹਦੇ ਵਿੱਚ ਫਿਰ ਜੇ ਇਹਨਾਂ ਨੂੰ ਪਤਾ ਵੀ ਲੱਗ ਗਿਆ, ਇਹ ਕਹਿਣਗੇ ਵੀ ਬੜਾਉਂਦੀ ਆ ਰਾਤ ਨੂੰ ਸੁੱਤੀ ਪਈ, ਤੇ ਮੈਨੂੰ ਕੁਛ ਨਹੀਂ ਕਹਿਣਗੇ। ਉਹ ਮਨ ਵਿੱਚ ਇਹ ਸੋਚਦੀ ਆ ਵੀ ਮੈਂ ਹੁਣ ਕੁਛ ਨਾ ਕੁਛ ਕਵਾਂ। ਉਹ ਉੱਚੀ ਉੱਚੀ ਬੜਾਉਣ ਲੱਗ ਜਾਂਦੀ ਆ। ਜਦੋਂ ਉਹ ਕਿੰਨਾ ਸਾਰਾ ਸਮਾਨ ਇਕੱਠਾ ਕਰ ਲੈਂਦੇ ਆ ਚੋਰ, ਤੇ ਕਹਿੰਦੀ ਵੀ ਮੈਂ ਵੀ ਜਦੋਂ ਮੇਰੀ ਉਮਰ ਹੋ ਗਈ, ਮੈਂ ਵਿਆਹ ਕਰਾਉਂਗੀ, ਮੇਰੇ ਦੋ ਲੜਕੇ ਹੋਣਗੇ ਤੇ ਦੋ ਇੱਕ ਲੜਕੀ ਹੋਊਗੀ। ਉਹ ਜਿਹੜੇ ਚੋਰ ਸੀ ਸਾਰੇ ਆਪਦਾ ਕੰਮ ਛੱਡ ਕੇ, ਸਮਾਨ ਇਕੱਠਾ ਕਰਕੇ ਉਹਦੇ ਆਲੇ ਦੁਆਲੇ ਬਹਿ ਜਾਂਦੇ ਆ। ਉਹ ਸੁਣਦੇ ਰਹਿੰਦੇ ਆ ਵੀ ਮੇਰੇ ਦੋ ਲੜਕੇ ਹੋਣਗੇ, ਦੋਹਾਂ ਦਾ ਨਾਂ ਧਰੂੰਗੀ, ਇੱਕ ਦਾ ਨਾਂ ਤਾਂ ਧਰੂੰਗੀ ਮੁਲਖਾ ਤੇ ਇੱਕ ਦਾ ਨਾਂ ਧਰੂੰਗੀ ਬੇ ਜਹਾਨਾ, ਤੇ ਇੱਕ ਲੜਕੀ ਹੋਊਗੀ, ਉਹਦਾ ਨਾਂ ਧਰੂੰਗੀ ਨੀ ਲੁੱਟ ਲਈ। ਤੇ ਉਹ ਨਾ ਖੂਹ ਦੇ ਉੱਤੇ ਖੇਡਣ ਜਾਇਆ ਕਰਨਗੇ ਤੇ ਫਿਰ ਮੈਂ ਉੱਚੀ ਉੱਚੀ ਉਹਨਾਂ ਨੂੰ ਆਵਾਜ਼ਾਂ ਮਾਰਿਆ ਕਰੂੰਗੀ। ਉਹਨੇ ਜਦੋਂ ਕੋਲੇ ਮਾਂ ਬਾਪ ਪਿਆ ਸੀਗਾ, ਉਹਨੇ ਜਦੋਂ ਉੱਚੀ ਉੱਚੀ ਆਵਾਜ਼ਾਂ ਮਾਰੀਆਂ, ਕਹਿੰਦੀ ਵੇ ਜਹਾਨਾ, ਵੇ ਮੁਲਖਾ, ਨੀ ਲੁੱਟ ਲਈ, ਨੀ ਲੁੱਟ ਲਈ, ਉੱਚੀ ਉੱਚੀ ਕੀਤਾ ਜਦੋਂ ਦੋ ਤਿੰਨ ਵਾਰੀ, ਤੇ ਓਨੇ ਚਿਰ ਦੇ ਵਿੱਚ ਸਾਰੇ ਭੈਣ ਭਰਾ ਖੜ੍ਹੇ ਹੋ ਗਏ। ਉਹਨਾਂ ਨੇ ਜਦੋਂ ਵੇਖਿਆ ਉਹਦੇ ਆਲੇ ਦੁਆਲੇ ਚੋਰ ਬੈਠੇ ਆ ਤੇ ਸਮਾਨ ਇਕੱਠਾ ਕਰੀ ਬੈਠੇ ਆ, ਤੇ ਉਹਨਾਂ ਨੇ ਸਾਰਿਆਂ ਨੇ ਉਸ ਨੂੰ ਰੰਗੇ ਹੱਥੀਂ ਸਾਰਿਆਂ ਨੂੰ ਫੜ ਲੈਂਦੇ ਆ ਤੇ ਪੁਲਿਸ ਬੁਲਾ ਲੈਂਦੇ ਆ। ਤੇ ਜਦੋਂ ਪੁਲਿਸ ਆਉਂਦੀ ਆ ਤੇ ਪੁਲਿਸ ਕਹਿੰਦੀ, ਮੈਨੂੰ ਆਏਂ ਦੱਸੋ ਵੀ ਇੰਨੇ ਜਣੇ ਆ ਤੁਸੀਂ ਤੇ ਕਿਵੇਂ ਫੜੇ ਗਏ? ਉਹ ਕਹਿੰਦੇ ਜੀ ਫੜੇ ਕੀ ਜਾਣਾ ਸੀ, ਸਾਨੂੰ ਤਾਂ ਐਸ ਅਣਜੰਮੇ ਟੱਬਰ ਨੇ ਫੜ ਲਿਆ, ਜਿਹੜਾ ਕਿ ਅਜੇ ਜੰਮਿਆ ਨਹੀਂ ਸੀ, ਇਹਦਾ ਵਿਆਹ ਨਹੀਂ ਹੋਇਆ ਸੀ, ਬੱਚੇ ਹੋਏ ਨਹੀਂ ਸੀ, ਇਹਦੇ ਅਣਜੰਮੇ ਟੱਬਰ ਨੇ ਫੜ ਲਿਆ, ਉਂਝ ਨਹੀਂ ਸੀ ਅਸੀਂ ਫੜੇ ਜਾਂਦੇ। ਇੱਥੋਂ ਪਤਾ ਲੱਗਦਾ ਵੀ ਵੇਖੋ ਕੁੜੀ ਦਾ ਦਿਮਾਗ ਕਿੰਨਾ ਕੰਮ ਕੀਤਾ ਉਹਨੇ, ਕਿਵੇਂ ਚੋਰਾਂ ਨੂੰ ਰੰਗੇ ਹੱਥੀਂ ਫੜਿਆ। ਇਸੇ ਤਰ੍ਹਾਂ ਆਪਾਂ ਨੂੰ ਵੀ ਜਦੋਂ ਕੋਈ ਅਜਿਹੀ ਵਾਰਦਾਤ ਹੁੰਦੀ ਹੈ ਤਾਂ ਆਪਾਂ ਨੂੰ ਵੀ ਕੋਈ ਨਾ ਕੋਈ ਸਕੀਮ ਬਣਾ ਕੇ ਤੇ ਕੁੜੀ ਵਾਂਗੂ ਕੰਮ ਕਰਕੇ ਆਪਦਾ ਘਰ ਬਚਾ ਲੈਣਾ ਚਾਹੀਦਾ।